ਜੇ ਤਾਂ ਸਾਡੇ ਜ਼ਿਆਦਾ ਸਵਾਸ ਰਜੋ ਗੁਣ ਤੇ ਹੋ ਗਏ ਖਰਚ ਅੰਤ ਸਮੇਂ ਤੱਕ, ਤੇ ਸਾਨੂੰ ਭੂਮ ਲੋਕ ਚ ਭੇਜ ਦਿੰਦੇ ਜੀ। ਜਿਹੜੇ ਪਸ਼ੂ, ਕੀੜੇ ਮਕੌੜੇ ਜਿਨ੍ਹਾਂ ਦਾ ਸੰਬੰਧ ਧਰਤੀ ਨਾਲ ਹੈ, ਦਰਖਤ, ਫਸਲਾਂ, ਉੱਧਰ ਭੇਜ ਦਿੰਦੇ। ਜੇ ਸਾਡਾ ਜ਼ਿਆਦੇ ਧਨ ਸਵਾਸਾਂ ਦਾ ਤਮੋ ਗੁਣ ਤੇ ਖਰਚ ਹੋ ਜਾਂਦਾ, ਫਿਰ ਸਾਨੂੰ ਪਾਣੀ ਦੇ ਜਾਨਵਰ ਬਣਾ ਦਿੰਦੇ। ਜਿਵੇਂ ਆਪਾਂ ਦੇਖਦੇ ਹਾਂ ਵੀ ਆਪਾਂ ਰੰਗ ਕਰਦੇ ਹਾਂ ਇੱਕ ਕੋਟ, ਦੋ ਕੋਟ, ਇਸੇ ਤਰ੍ਹਾਂ ਧਰਤੀ ਦੀਆਂ ਤਹਿਆਂ ਨੇ। ਮਹਾਰਾਜ ਕਹਿੰਦੇ, ਸੋ ਤਸਕਰ ਜੋ ਨਾਮ ਨਾ ਲੇਵੇ, ਬਸੇ ਕੋਟ ਪਚਾਸਾ। ਧਰਤੀ ਦੀ 50ਵੀਂ ਤਹਿ ਦੇ ਥੱਲੇ ਸਾਨੂੰ ਭੇਜ ਦਿੰਦੇ ਵੀ ਇਹਨਾਂ ਅੰਦਰ ਗਰਮੀ ਹੈ, ਇਹਨਾਂ ਨੂੰ ਜਲ 'ਚ ਰੱਖੋ, ਠੰਡੇ ਕਰੋ। ਜੇਕਰ ਸਾਡਾ ਜ਼ਿਆਦਾ ਸਮਾਂ ਸਤੋ ਗੁਣ ਤੇ ਖਰਚ ਹੋ ਜਾਂਦਾ, ਸਾਨੂੰ ਆਕਾਸ਼ ਲੋਕ 'ਚ ਭੇਜ ਦਿੰਦੇ, ਆਕਾਸ਼ ਦੇ ਪੰਛੀ ਬਣਾ ਦਿੰਦੇ। ਲੇਕਿਨ ਅਸੀਂ ਮੁਕਤ ਨਾ ਹੁੰਦੇ, ਘੁੰਮਣ ਘੇਰੀ 'ਚ ਪੈ ਜਾਂਦੇ। ਇਸ ਕਰਕੇ ਫਿਰ ਅੱਗੇ ਸਰਕਲ ਚੱਲਦਾ ਰਹਿੰਦਾ ਸਾਡਾ। ਜਿੰਨਾ ਚਿਰ ਹੁਣ ਗੁਰੂ ਪਿਆਰਿਓ ਸਾਡੇ ਵਿਚਾਰ ਖਤਮ ਨਹੀਂ ਹੁੰਦੇ, ਚਾਹੇ ਉਹ ਰਜੋਗੁਣੀ ਨੇ, ਚਾਹੇ ਉਹ ਤਮੋਗੁਣੀ ਨੇ, ਚਾਹੇ ਉਹ ਸਤੋਗੁਣੀ ਨੇ, ਓਨਾ ਚਿਰ ਅਸੀਂ ਮੁਕਤ ਨਹੀਂ ਹੋ ਸਕਦੇ, ਤਰ ਨਹੀਂ ਸਕਦੇ ਇਸ ਭਵ ਸਾਗਰ ਨੂੰ, ਜਿਸ ਨੂੰ ਮਹਾਰਾਜ ਕਹਿੰਦੇ ਨੇ ਕਿ ਵਿਚਾਰ ਮਾਰੇ ਤਰੇ ਤਾਰੇ ਉਲਟ ਜੋਨ ਨਾ ਆਵੇ।